ਮੁਹੰਮਦ ਗਜ਼ਨਵੀ ਨੇ ਭਾਰਤ ਦੇ ਉੱਤੇ 17-18 ਹਮਲੇ ਕੀਤੇ। ਇੱਕ ਹਮਲੇ ਦੇ ਦੌਰਾਨ ਮੁਹੰਮਦ ਗਜ਼ਨਵੀ ਜਿਹੜਾ ਆਪਣੇ ਲਸ਼ਕਰ ਦੇ ਨਾਲ ਤੁਰਿਆ ਆ ਰਿਹਾ, ਉਹ ਕੀ ਵੇਖਦਾ ਹੈ? ਇੱਕ ਕਿਸਾਨ ਹਲ ਵਾਹ ਰਿਹਾ ਔਰ ਇੱਕ ਗੀਤ ਗੁਣਗੁਣਾ ਰਿਹਾ। ਉਹ ਬੜਾ ਹੈਰਾਨ ਹੋਇਆ। ਉਹਨੇ ਕਿਸਾਨ ਨੂੰ ਆਪਣੇ ਕੋਲ ਆਵਾਜ਼ ਮਾਰ ਕੇ ਸੱਦਿਆ ਤੇ ਕਹਿਣ ਲੱਗਿਆ, ਐ ਕਿਸਾਨ, ਤੈਨੂੰ ਪਤਾ ਨਹੀਂ ਹੈ ਮੈਂ ਆਪਣੀਆਂ ਫੌਜਾਂ ਦੇ ਸਹਿਤ ਤੁਹਾਡੇ ਦੇਸ਼ ਦੇ ਉੱਤੇ ਹਮਲਾ ਬੋਲਿਆ? ਉਹ ਕਹਿੰਦਾ, ਜੀ ਪਤਾ ਹੈ। ਕਹਿੰਦਾ, ਫਿਰ ਤੁਸੀਂ ਲੋਕ ਮੇਰਾ ਮੁਕਾਬਲਾ ਕਿਉਂ ਨਹੀਂ ਕਰਦੇ? ਉਹ ਕਹਿੰਦਾ, ਜੀ ਅਸੀਂ ਤੁਹਾਡਾ ਮੁਕਾਬਲਾ ਨਹੀਂ ਕਰ ਸਕਦੇ। ਕਹਿੰਦਾ, ਕਿਉਂ? ਕਹਿੰਦਾ, ਕਿਉਂਕਿ ਤੁਹਾਡਾ ਮੁਕਾਬਲਾ ਕਰਨ ਦਾ, ਤੁਹਾਡੇ ਨਾਲ ਲੜਨ ਦਾ ਸਾਨੂੰ ਅਧਿਕਾਰ ਨਹੀਂ ਹੈ। ਉਹ ਬੜਾ ਹੈਰਾਨ ਹੋਇਆ। ਕਹਿੰਦਾ, ਤੁਹਾਨੂੰ ਅਧਿਕਾਰ ਨਹੀਂ ਹੈ, ਤੁਹਾਡੇ ਤੋਂ ਅਧਿਕਾਰ ਖੋਹਿਆ ਕਿਹਨੇ ਹੈ ਲੜਨ ਦਾ? ਉਹ ਕਹਿੰਦਾ, ਇਸ ਮੁਲਕ ਦੀ ਵਰਨ ਵਿਵਸਥਾ ਜਿਹੜੀ ਹੈ ਉਹਨੇ ਸਾਡੇ ਤੋਂ ਅਧਿਕਾਰ ਖੋਹਿਆ ਕਿ ਆ ਬ੍ਰਾਹਮਣ ਹੈ, ਆ ਖੱਤਰੀ ਹੈ, ਆ ਵੈਸ਼ ਹੈ, ਆ ਸ਼ੂਦਰ ਹੈ। ਬ੍ਰਾਹਮਣ ਦੇ 6 ਕਰਮ ਹੈ: ਦਾਨ ਦੇਣਾ, ਦਾਨ ਲੈਣਾ, ਜੱਗ ਕਰਨਾ, ਜੱਗ ਕਰਾਉਣਾ, ਵੇਦ ਪੜ੍ਹਨੇ, ਵੇਦ ਪੜ੍ਹਾਉਣੇ। ਖੱਤਰੀਆਂ ਦਾ ਧਰਮ ਹੈ ਲੜਨਾ, ਤੇ ਸਾਨੂੰ ਲੜਨ ਦਾ ਅਧਿਕਾਰ ਨਹੀਂ ਹੈ। ਉਹ ਬੜਾ ਹੈਰਾਨ ਹੋਇਆ, ਅੱਗੇ ਗਿਆ। ਅੱਗੇ ਕੀ ਦੇਖਦਾ? ਇੱਕ ਮਾਸ਼ਕੀ ਪਾਣੀ ਦੀ ਮਸ਼ਕ ਲਈ ਜਾਂਦਾ ਹੈ, ਬੜੇ ਆਰਾਮ ਦੇ ਨਾਲ ਤੁਰਿਆ। ਗਜ਼ਨਵੀ ਉਹਨੂੰ ਪੁੱਛਦਾ, ਕਹਿੰਦਾ, ਐ ਪਾਣੀ ਭਰਨ ਵਾਲੇ, ਮੈਨੂੰ ਇੱਕ ਸਵਾਲ ਦਾ ਜਵਾਬ ਦੇ। ਅਸੀਂ ਤੁਹਾਡੇ ਮੁਲਕ ਦੇ ਉੱਤੇ ਹਮਲਾ ਕੀਤਾ ਹੈ, ਤੁਸੀਂ ਸਾਡੇ ਖਿਲਾਫ ਲੜਨ ਵਾਸਤੇ ਤਲਵਾਰ ਨਹੀਂ ਚੁੱਕਦੇ? ਉਹ ਕਹਿੰਦਾ, ਨਹੀਂ ਜੀ ਚੁੱਕ ਸਕਦੇ। ਕਹਿੰਦਾ, ਕੀ ਗੱਲ, ਤਲਵਾਰ ਚਲਾਉਣੀ ਨਹੀਂ ਆਉਂਦੀ? ਕਹਿੰਦਾ, ਚਲਾਉਣੀ ਆਉਂਦੀ ਹੈ। ਫੇਰ ਜੇ ਤਲਵਾਰ ਚਲਾਉਣੀ ਆਉਂਦੀ ਹੈ, ਤਲਵਾਰ ਤੁਸੀਂ ਕਿਉਂ ਨਹੀਂ ਵਾਹੁੰਦੇ, ਸਾਡਾ ਰਸਤਾ ਕਿਉਂ ਨਹੀਂ ਰੋਕਦੇ? ਉਹ ਵੀ ਹੱਥ ਜੋੜ ਕੇ ਕਹਿਣ ਲੱਗਿਆ, ਜੀ ਸਾਨੂੰ ਅਧਿਕਾਰ ਨਹੀਂ ਹੈ। ਕਹਿੰਦਾ, ਕਿਸ ਨੇ ਤੁਹਾਡੇ ਤੋਂ ਅਧਿਕਾਰ ਖੋਹਿਆ? ਉਹਨੇ ਵੀ ਕਿਸਾਨ ਵਾਂਗੂ ਕਿਹਾ ਕਿ ਭਾਰਤ ਦੀ ਵਰਨ ਵਿਵਸਥਾ ਨੇ ਸਾਡੇ ਕੋਲੋਂ ਅਧਿਕਾਰ ਖੋਹਿਆ, ਸਾਨੂੰ ਅਧਿਕਾਰ ਨਹੀਂ ਹੈ। ਸਾਧ ਸੰਗਤ ਜੀ, ਕਹਿਣ ਦਾ ਮਤਲਬ ਹੈ, ਜਿਵੇਂ ਭਾਈ ਪ੍ਰਿਤਪਾਲ ਸਿੰਘ ਜੀ ਕਹਿ ਕੇ ਗਏ ਨੇ ਕਿ ਉਸ ਵੇਲੇ ਪੱਛਮ ਦੇ ਹਮਲਾਵਰਾਂ ਨੂੰ ਭਾਰਤ ਦੀ ਲੁੱਟ ਕਰਨ ਦਾ ਮੌਕਾ ਇਸ ਕਰਕੇ ਲੱਗਿਆ ਹੱਥ, ਕਿਉਂਕਿ ਇਹ ਲੋਕ ਵਰਨ ਵਿਵਸਥਾ ਤੇ ਵੰਡੀਆਂ ਦੇ ਵਿਚਕਾਰ ਪਏ ਹੋਏ ਸਨ, ਇਹ ਜਾਤਾਂ ਪਾਤਾਂ ਦੇ ਵਿੱਚ ਵੰਡੇ ਹੋਏ ਸਨ, ਇਹ ਵਰਨਾਂ ਦੇ ਵਿੱਚ ਵੰਡੇ ਹੋਏ ਸਨ।
ਅੱਜ ਜੇ ਇਸ ਭਾਰਤ ਲਈ ਵੱਧ ਕੁਰਬਾਨੀਆਂ ਕਰਨ ਵਾਲੀ ਕੌਮ ਦੀ ਅਧੋਗਤੀ ਹੋ ਰਹੀ ਹੈ, ਤਾਂ ਉਹਦਾ ਕਾਰਨ ਵੀ ਇਹੋ ਹੈ ਕਿ ਅਸੀਂ ਧੜਿਆਂ ਦੇ ਵਿੱਚ ਵੰਡੇ ਪਏ ਹਾਂ, ਅਸੀਂ ਜਾਤਾਂ ਪਾਤਾਂ ਦੇ ਵਿੱਚ ਵੰਡੇ ਪਏ ਹਾਂ, ਅਸੀਂ ਜਥੇਬੰਦੀਆਂ ਦੇ ਵਿੱਚ ਵੰਡੇ ਪਏ ਹਾਂ।